ਜੇ ਤੁਹਾਨੂੰ ਵੈਰੀਫਿਕੇਸ਼ਨ ਆਇਡੈਂਟੀਫਾਈ ਦੀ ਮੇਲ ਆ ਚੁੱਕੀ ਆ ਤੇ ਉਹਨੂੰ ਕਿੱਦਾਂ ਗਾੜੀ ਵੈਰੀਫਿਕੇਸ਼ਨ ਕਰਨਾ ਵਾ, ਉਹਦੇ ਵਿੱਚ ਦੋ ਆਪਸ਼ਨਾਂ ਆਉਂਦੀਆਂ ਵਾ ਤੇ ਚਾਰ ਆਉਂਦੀਆਂ ਹੁੰਦੀਆਂ ਜੀ। ਆਓ ਤੁਹਾਨੂੰ ਅੱਜ ਦੱਸਾਂਗੇ ਇਸ ਵੀਡੀਓ ਵਿੱਚ ਕਿਵੇਂ ਉਹਨੂੰ ਵੈਰੀਫਿਕੇਸ਼ਨ ਕਰਨਾ ਵਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਸੋ ਅੱਜ ਆਪਾਂ ਮੋਟਰ ਤੇ ਆਏ ਸੀ ਨਾਲ ਹੈਪੀ ਤੇ ਆਪਣਾ ਇੱਕ ਰੋਸਟ ਵੀਡੀਓ ਸ਼ੂਟ ਕਰਕੇ ਹਟੇ ਸੀ ਤੇ ਮੈਂ ਕਿਹਾ ਆ ਵੀ ਆਪਣੀ ਗੱਲ ਸ਼ੇਅਰ ਕੀਤੀ ਜਾਵੇ, ਠੀਕ ਆ, ਆਇਡੈਂਟੀਫਾਈ ਵੀ ਤੇ
ਨਹੀਂ, ਪਹਿਲਾਂ ਯਾਰ ਆਇਡੈਂਟੀਫਾਈ ਬਾਅਦ ਚ। ਪਹਿਲਾਂ ਵੀਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਕਹਿੰਦੇ ਆ ਨਾ ਭਰਾ ਕਮੈਂਟ ਕਰ ਕਰਕੇ ਤੁਸੀਂ ਕੰਮ ਵੀ ਕਰ ਲਿਆ ਕਰੋ, ਕੰਮ ਵੀ ਕਰ ਲਿਆ ਕਰੋ। ਮੈਂ ਤੇ ਗਿਆ ਸੀ ਕਿਤੇ ਅੱਜ ਘੁੰਮਣ ਫਿਰਨ, ਠੀਕ ਆ, ਤੇ ਮੈਂ ਤਾਂ ਨਹੀਂ ਕੰਮ ਕੀਤਾ ਅੱਜ। ਤੇ ਆਗਿਆਪਾਲ ਨੇ ਇੱਧਰ ਸਰੋਂ ਸਾਰੀ ਇੰਨੇ ਵੱਢੀ ਆ, ਆ ਸਾਰੀ ਸਾਰੀ ਤੇ ਕਣਕ ਨੂੰ ਪਾਣੀ ਲਾਇਆ ਵਾ ਇਹਨੇ ਵੀਰ ਨੇ, ਤੇ ਨਾਲ ਹੀ ਬੱਦਲ ਆ ਗਿਆ ਵਾ।
ਆ ਆ ਸਰੋਂ ਵੱਢੀ, ਨਾਲੇ ਪਾਣੀ ਲਾਇਆ ਕਣਕ ਦੇ ਵਿੱਚ, ਨਾਲੇ ਬੱਦਲ ਹੋ ਗਿਆ।
ਤੇ ਵੇਖੋ ਹੁਣ ਕੀ ਬਣਦਾ, ਰੱਬ ਹੀ ਰਾਖਾ ਵਾ।
ਹੁਣ ਤੁਹਾਨੂੰ ਮੈਂ ਦੱਸਦਾ, ਪਹਿਲੀ ਗੱਲ ਇਹ ਕਿ ਜਿਵੇਂ ਤੁਸੀਂ Google adsense ਦਾ ਆਪਣਾ ਅਕਾਊਂਟ ਕ੍ਰੀਏਟ ਕਰਦੇ ਜੇ ਨਾ, ਠੀਕ ਜੇ, ਉਹ ਤੇ ਪਹਿਲਾਂ ਆਪਣਾ ਨਾਂ ਵੇਖਣਾ, ਬਿਲਕੁਲ ਨਾਂ ਸਹੀ ਹੋਣਾ ਚਾਹੀਦਾ ਵਾ, ਕੋਈ ਮਿਸਟੇਕ ਨਹੀਂ ਹੋਣੀ ਚਾਹੀਦੀ, ਕਿਉਂਕਿ Google adsense ਦਾ ਅਕਾਊਂਟ ਇੱਕ ਨਾਂ ਤੇ ਇੱਕੋ ਵਾਰੀ ਬਣਦਾ ਵਾ।
ਤੇ
ਤੇ ਦੂਸਰੀ ਗੱਲ ਇਹ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵਾ, ਜੇ ਤੁਸੀਂ ਬਣਾਉਣ ਲੱਗੇ ਜੇ ਨਾ ਤੇ ਉਸ ਬੰਦੇ ਦੇ ਡਾਕੂਮੈਂਟ ਪੂਰੇ ਹੋਣੇ ਚਾਹੀਦੇ, ਉਹਦਾ ਵਧੀਆ ਜੇ ਪੂਰੇ ਹੋਣ ਤੇ, ਠੀਕ ਹੈ ਨਾ, ਫਿਰ ਗਾੜੀ ਇਹ ਕਿ ਮੁਸ਼ਕਲ ਨਹੀਂ ਆਉਂਦੀ ਆਣ ਕੇ।
ਇੱਕ ਹੈਗਾ ਵਾ ਵੋਟਰ ਕਾਰਡ, ਤੇ ਇੱਕ ਹੈਗਾ ਪੈਨ ਕਾਰਡ, ਤੇ ਇੱਕ ਹੈਗਾ ਲਾਇਸੈਂਸ, ਤੇ ਇੱਕ ਪਾਸਪੋਰਟ। ਇਹ ਚੌਵੇਂ ਡਾਕੂਮੈਂਟ ਪਹਿਲੀ ਗੱਲ ਤੇ ਹੋਣੇ ਹੀ ਚਾਹੀਦੇ ਆ ਬੰਦੇ ਕੋਲ, ਜਿਹਨੇ ਵੀ YouTube ਨਵਾਂ ਕ੍ਰੀਏਟ ਕਰਨਾ ਮਤਲਬ, ਠੀਕ ਆ, ਜਿਹਦੇ ਵੀ ਨਾਂ ਤੇ ਆਪਾਂ ਬਣਾਉਣਾ ਵਾ।
ਹਾਂ, ਤੇ ਪਹਿਲੇ ਹੁਣ ਤੁਹਾਨੂੰ ਆਪਾਂ ਦੱਸਦੇ ਆਪਣੀ ਕਹਾਣੀ ਕੀ ਕੀ ਬਣਿਆ। ਚਲੋ ਸਾਨੂੰ ਮੇਲ ਆਈ, Google Ads ਵਾਲਿਆਂ ਨੂੰ ਮੇਲ ਆਈ ਤੇ ਚਲੋ ਅਸੀਂ ਲਿੰਕ ਓਪਨ ਕੀਤਾ। ਲਿੰਕ ਓਪਨ ਕਰਦੇ ਸਾਰ ਹੀ ਜਦੋਂ ਆਪਾਂ ਵੈਰੀਫਿਕੇਸ਼ਨ ਕਰਨ ਲੱਗੇ ਤੇ ਨੈਕਸਟ ਕੀਤਾ ਤੇ ਗਾੜੀ ਦੋ ਆਪਸ਼ਨ, ਆਪਸ਼ਨਾਂ ਚਾਰ ਆਉਣੀਆਂ ਸੀ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ, ਤੇ ਦੋ ਆਈਆਂ ਉੱਥੇ ਆਈਆਂ, ਇੱਕ ਲਾਇਸੈਂਸ ਦੀ ਆਈ, ਇੱਕ ਪਾਸਪੋਰਟ ਦੀ ਆਈ। ਤੇ ਸਾਡੇ ਕੋਲ ਦੋਵੇਂ ਚੀਜ਼ਾਂ ਨਹੀਂ ਹੈਗੀਆਂ, ਕਿਉਂਕਿ ਆਪਾਂ ਕਿ ਫੀਮੇਲ ਦੇ ਅਕਾਊਂਟ ਤੇ ਉਹ ਕ੍ਰੀਏਟ ਕੀਤਾ ਸੀਗਾ, ਠੀਕ ਆ, ਤੇ ਉਹਨਾਂ ਕੋਲ ਇਹ ਦੋਵੇਂ ਚੀਜ਼ਾਂ ਨਹੀਂ ਹੈਗੀਆਂ। ਤੇ ਉਸ ਤੋਂ ਬਾਅਦ ਹੈਪੀ ਗਿਆ ਬਾਅਦ ਚ, ਹੈਪੀ ਬਾਅਦ ਚ ਕੀ ਗਿਆ ਸੀ ਉੱਥੇ?
ਮੈਂ ਨਾ ਫਿਰ ਬੜਾ ਕਨਫਿਊਜ਼ ਹੋਇਆ, ਕਿਉਂਕਿ ਅੱਗੇ ਵੀ ਇਹ ਚੈਨਲ ਦਾ ਮੈਂ ਤੁਹਾਨੂੰ ਦੱਸਿਆ ਸੀ ਕਿ ਕਾਫੀ ਚਿਰ ਮੈਂ ਚੈਨਲ ਇਹਨੂੰ ਚਲਾਉਂਦਾ ਰਿਹਾ ਵਾਂ, ਕੁਝ ਹੀ ਇਹਦਾ ਫਾਇਦਾ ਨਹੀਂ ਹੋਇਆ ਸੀ। ਤੇ ਫਿਰ ਮੇਰੇ ਕੋਲ ਉਹ ਮੌਕਾ ਆਇਆ, ਫਿਰ ਉੱਥੇ ਇੱਕ ਕੰਮ ਅੜਚਨ ਪੈ ਗਈ। ਤੇ ਫਿਰ ਜਦੋਂ ਪਾਸਵਰਡ ਦੀ ਮੰਗ ਲਿਆ ਤੇ ਫਿਰ ਮੈਂ ਸੋਚਿਆ ਕਿ ਮੈਂ ਪਾਸਵਰਡ ਬਣਾਵਾਂ, ਹਨਾ। ਪਾਸਪੋਰਟ ਬਣਾਉਣ ਗਏ ਤੇ ਉੱਥੇ ਜਿੱਦਾਂ ਸਿਸਟਮ ਨਹੀਂ ਚੱਲਿਆ ਉਹਨਾਂ ਦਾ, ਤੇ ਕਹਿੰਦੇ ਕਿ ਪਾਸਪੋਰਟ ਅੱਜ ਅਪਲਾਈ ਤੁਹਾਡਾ ਨਹੀਂ ਹੋਣਾ, ਤੁਸੀਂ ਕੱਲ੍ਹ ਨੂੰ ਅਪਲਾਈ ਕਰਾ ਲਿਓ। ਤੇ ਫਿਰ ਮੈਂ ਕੀ ਸੋਚਿਆ ਕਿ ਯਾਰ ਕੱਲ੍ਹ ਨੂੰ ਅਪਲਾਈ, ਮੈਂ ਉਹਨਾਂ ਨੂੰ ਬੜਾ ਚਿਰ ਕਿਹਾ ਕੋਇਆ। ਫਿਰ ਮੈਂ ਦੂਸਰੇ ਬੰਦੇ ਕੋਲ ਵੀ ਗਿਆ ਕਿਸੇ ਕੋਲ, ਉਹਨੇ ਵੀ ਕਿਹਾ ਕਿ ਨਹੀਂ ਯਾਰ ਤੁਹਾਡਾ ਪਾਸਪੋਰਟ ਹਲੇ ਅਪਲਾਈ ਨਹੀਂ ਹੋਣਾ ਮੇਰਾ ਵੀਰ, ਯਾਰ ਉਹ ਕੋਈ ਬੰਦ ਵਾ ਸਾਈਟ ਸੂਟ ਜਿਹੜੀ, ਤੇ ਕੱਲ੍ਹ ਨੂੰ ਆਈ। ਕੱਲ੍ਹ ਨੂੰ ਜਦੋਂ ਮੈਂ ਬੜਾ ਸੋਚਦਾ ਰਿਹਾ ਸੋਚਦਾ ਰਿਹਾ ਹਨਾ, ਰਾਤ ਮੈਂ ਇਹਨੂੰ ਵੀ ਪੁੱਛਦਾ ਰਿਹਾ ਯਾਰ ਕੋਈ ਹੱਲ ਲੱਭ ਲੱਭ, ਆਪਾਂ ਨਾ ਫਿਰ ਫੋਨ ਫਾਨ ਚ ਖੋਲਦੇ ਰਹੇ ਪਰ ਨਹੀਂ ਗੱਲ ਬਣੀ। ਉਹ ਬਾਅਦ ਚ ਕੀ ਹੋਇਆ ਕਿ ਫਿਰ ਅਗਲਾ ਦਿਨ ਚੜ੍ਹਿਆ ਸਵੇਰ, ਫਿਰ ਅਗਲੇ ਦਿਨ ਮੈਨੂੰ ਇਹੋ ਹੀ ਕਿ ਪਾਸਪੋਰਟ ਬਣਾਉਣਾ ਪੈਣਾ ਤੇ ਜਾਂ ਲਾਇਸੈਂਸ ਬਣਾਉਣਾ ਪੈਣਾ। ਤੇ ਲਾਇਸੈਂਸ ਬਣਾਉਂਦਿਆਂ ਤੁਹਾਨੂੰ ਪਤਾ ਟਾਈਮ ਲੱਗਦਾ, ਪਾਸਪੋਰਟ ਜੇ ਬਣਾਉਣਾ ਪਵੇ ਉਹ ਥੋੜ੍ਹਾ ਛੇਤੀ ਬਣ ਜਾਂਦਾ ਹਨਾ।
ਤੇ ਫੇਰ ਮੈਂ ਕੀ ਸੋਚਿਆ, ਫੇਰ ਇਹਨੂੰ ਮੈਂ ਕਿਹਾ ਯਾਰ ਤੂੰ ਅੱਜ ਫੇਰ ਫੋਨ ਤੇ ਖੋਲ। ਫੇਰ ਆਪਾਂ ਫੋਨ ਤੇ ਖੋਲਿਆ, ਪਰ ਫੇਰ ਵੀ ਸਾਡੇ ਕੋਲ ਆਪਸ਼ਨਾਂ ਦੋ ਹੀ ਰਹਿ ਗਈਆਂ।
ਉਸ ਤੋਂ ਬਾਅਦ ਫਿਰ ਅਸੀਂ ਖੋਲਿਆ, ਲੈਪਟਾਪ ਤੇ ਖੋਲਿਆ। ਲੈਪਟਾਪ ਤੇ ਖੋਲਦੇ ਸਾਰ ਹੀ ਜਦੋਂ ਅਸੀਂ ਸਿੱਧਾ ਉੱਤੇ ਸਰਚ ਕੀਤੇ Google adsense, ਸਿੱਧਾ ਅਕਾਊਂਟ ਸਰਚ ਕੀਤੀ, ਉੱਥੇ ਲੌਗਇਨ ਕੀਤਾ ਤੇ ਸਿੱਧਾ ਹੀ ਜਦੋਂ ਗਏ ਵੈਰੀਫਿਕੇਸ਼ਨ ਤੇ ਉਸੇ ਵੇਲੇ ਚੌਵੇਂ ਆਪਸ਼ਨਾਂ ਔਨ ਹੋ ਗਈਆਂ। ਠੀਕ ਜੇ, ਚੌਵੇਂ ਆਪਸ਼ਨਾਂ ਔਨ ਹੋ ਗਈਆਂ ਤੇ ਬਾਅਦ ਚ ਅਸੀਂ ਪੈਨ ਕਾਰਡ ਨਾਲ ਜੋ ਵੈਰੀਫਿਕੇਸ਼ਨ ਕੀਤੀ, ਡਨ ਡਨ ਹੋ ਗਈ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੰਗਿਆ ਐਡਰੈਸ ਜੋ ਤੁਸੀਂ ਪਹਿਲਾਂ ਭਰਿਆ ਸੀ। ਇਹ ਗਲਤੀ ਨਾ ਕਰਿਓ, ਐਡਰੈਸ ਉਹੀ ਸੇਮ ਭਰਿਓ। ਜੇ ਮਾੜੀ ਮੋਟੀ ਵੀ ਗਲਤੀ ਕੀਤੀ ਨਾ, ਉਹ ਤੁਹਾਡਾ ਫਿਰ Google adsense ਆਉਣਾ ਹੀ ਨਹੀਂ ਆ।
ਤੇ ਦੂਸਰੀ ਗੱਲ ਇਹ ਗਲਤੀ ਜ਼ਰੂਰ ਪਿੰਨ ਨਹੀਂ ਆਉਣਾ।
ਜੋ ਪਿੰਨ ਹੋਣਾ ਹੁੰਦਾ।
ਤੇ ਦੂਜੀ ਗਲਤੀ ਮੇਰਾ ਵੀਰ ਕੋਈ ਵੀ ਨਾ ਇਦਾਂ ਨਹੀਂ ਕਰਿਓ। ਕਿਸੇ ਵਕਤ ਆਪਾਂ ਸੋਚ ਦਿੰਦੇ ਆ ਕਿ ਜਿੱਦਾਂ ਤੁਹਾਡੇ ਕੋਲ ਦੋ ਆਪਸ਼ਨ ਆ ਜਾਣ ਕਿ ਪਾਸਪੋਰਟ ਤੇ ਲਾਇਸੈਂਸ ਦੀ, ਠੀਕ ਆ, ਤੇ ਇਹ ਨਾ ਸੋਚਿਓ ਕਿ ਯਾਰ ਐਡਰੈਸ ਕਿਸ ਦਾ ਭਰਿਆ ਤੇ ਮੈਂ ਪਾਸਪੋਰਟ ਇਹਦਾ ਹੈਗਾ ਮੈਂ ਇਹਦਾ ਲਾ ਦਾਂ।
ਹੂੰ
ਜੇ ਤੁਸੀਂ ਗਲਤੀ ਲਾਤੀ ਤੇ ਤੁਸੀਂ ਪਿੰਨ ਕੋਡ ਕੋਲੋਂ ਅਧੂਰੇ ਰਹਿ ਜਾਓਗੇ, ਫਿਰ ਤੁਹਾਡਾ ਪਿੰਨ ਕੋਡ ਨਹੀਂ ਆਉਣਾ।
ਫੇਰ ਤੁਹਾਡਾ ਪਿੰਨ ਕੋਡ ਨਹੀਂ ਆਉਣਾ, ਕਿਉਂਕਿ ਤੁਸੀਂ ਹੁਣ ਕਈ ਕਹਿਣਗੇ ਕਿ ਯਾਰ ਇਹਨਾਂ ਦੇ ਆਪਣੇ ਫੋਲੋਵਰ ਹੈਗੇ ਨਹੀਂ, ਚਾਰ ਸੌ ਸਾਢੇ ਚਾਰ ਸੌ ਆ ਸਬਸਕ੍ਰਾਈਬਰ ਆ, ਠੀਕ ਆ, ਗੱਲਾਂ ਮਾਰਦੇ। ਸਾਡਾ ਦੂਜਾ ਚੈਨਲ ਆ ਵੀਆਈਪੀ ਪੇਂਡੂ, ਤੁਸੀਂ ਸਰਚ ਕਰਕੇ ਦੇਖ ਸਕਦੇ। ਉਹ ਉੱਤੇ ਸਾਡੇ ਨਾਲ ਜੋ ਬੀਤਿਆ ਉਹੀ ਤੁਹਾਨੂੰ ਲਾਈਵ ਦੱਸਦੇ ਪਏ ਅਸੀਂ, ਨਾ ਕੋਈ YouTube ਦਾ ਵੀਡੀਓ ਵੇਖੀ ਆ ਨਾ ਕੁਛ, ਠੀਕ ਹੈ ਜੀ। ਬਾਕੀ YouTube ਤੇ ਵੀਡੀਓ ਬਹੁਤ ਪਈਆਂ ਵਾ, ਜੋ ਮਰਜ਼ੀ ਕਰ ਲਓ, ਠੀਕ ਆ, ਪਰ ਤੁਹਾਨੂੰ ਕੁਝ ਮੇਨ ਗੱਲਾਂ ਦੱਸਦੀਆਂ ਜਿਹੜੀਆਂ ਜਿਹੜੀਆਂ ਮੇਨ ਪੁਆਇੰਟ ਵਾ, ਠੀਕ ਹੈ ਨਾ, ਇਹ ਨਹੀਂ ਕੋਈ ਦੱਸਦਾ ਹੈਗਾ, ਠੀਕ ਹੈ ਨਾ, ਇਹ ਨਾਲ ਥੋੜਾ ਗੌਰ ਕਰਿਓ।
ਤੇ ਪਹਿਲੀ ਗੱਲ ਇਹ ਆ ਕਿ ਮੇਰਾ ਵੀਰ ਹੱਲੇ ਤੱਕ ਤੇ ਮਤਲਬ ਜੋ ਵੀ ਚੱਲਣ ਡਿਆ ਨਾ ਤੁਹਾਡਾ ਪੈਨ ਕਾਰਡ ਨਾਲ ਹੱਲ ਹੋ ਸਕਦਾ ਜੀ। ਇਹ ਨਾ ਸੋਚੋ ਕਿ ਪਾਸਪੋਰਟ ਨਾਲ ਹੀ ਹੋਣਾ ਵਾ। ਜੇ ਤੁਹਾਡਾ ਮਤਲਬ ਤੁਹਾਡੇ ਨਾਲ ਵੀ ਕਿਸੇ ਨਾਲ ਅੜਚਨ ਪੈਣ ਡਈ ਆ ਕਿ ਦੋ ਆਪਸ਼ਨਾਂ ਰਹਿ ਗਈਆਂ, ਤੁਸੀਂ ਮੇਰਾ ਵੀਰ ਕਿਸੇ ਦਾ ਵੀ ਲੈਪਟਾਪ ਲੈ ਕੇ ਜਾਂ ਕਿਸੇ ਦਾ ਉਹਦੇ 'ਚ ਖੋਲ ਕੇ ਉਹ 'ਚ ਕ੍ਰੀਏਟ ਕਰੋ, ਤੁਹਾਨੂੰ ਉਹ 'ਚ ਚੌਵੇਂ ਆਪਸ਼ਨਾਂ ਮਿਲ ਜਾਣਗੀਆਂ।
ਬਾਕੀ ਇਹ ਵੀ ਗੱਲ ਗਾੜੀ ਗਾੜੀ ਆਉਣ ਵਾਲੇ ਟਾਈਮ 'ਚ ਪੱਕਾ ਵੀ ਵੀ ਨਹੀਂ ਕਹਿ ਸਕਦੇ ਕਿ ਚੌਵੇਂ ਆਪਸ਼ਨਾਂ ਰਹਿਣੀਆਂ ਕਿ ਨਹੀਂ ਰਹਿਣੀਆਂ। ਤੇ ਮੇਨ ਬਸ ਇਹੋ ਮੁੱਦਾ ਵਾ ਕਿ ਡਾਕੂਮੈਂਟ ਵਾਲਾ ਬੰਦਾ ਕੋਈ ਲੱਭੋ ਜਿਹੜੇ ਡਾਕੂਮੈਂਟ ਪੂਰੇ ਹੋਣ, ਠੀਕ ਆ।
ਕਿਉਂ ਵੀ ਦੋ ਹਜ਼ਾਰ ਪੱਚੀ 'ਚ ਤੇ ਇਹ ਆਪਸ਼ਨਾਂ ਰਹਿਣੀਆਂ ਜੀ, ਦੋ ਹਜ਼ਾਰ ਪੱਚੀ ਸੰਨ ਤੱਕ ਇਹ ਆਪਸ਼ਨ ਰਹਿਣੀਆਂ ਵਾ।
ਆਇਓ। ਹਾਂ,
ਗਾੜੀ ਦੇ ਨਿਯਮ ਚੇਂਜ ਹੋ ਜਾਣ ਤੇ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਬਾਕੀ ਤੇ ਬਾਕੀ ਆਪਾਂ ਇਹਨਾਂ ਤੇ ਆਪਾਂ ਤੁਹਾਨੂੰ ਰਾਏ ਹੀ ਦਿੰਨੇ ਆ ਸਹੀ, ਕਿਉਂ ਵੀ ਯਾਰ ਕਿ ਜਿਹੜਾ ਸਾਡੇ ਨਾਲ ਨੁਕਸਾਨ ਹੋਇਆ ਵਾ ਤੁਹਾਡਾ ਨਾ ਹੋਵੇ। ਤੇ ਦੂਜੀ ਗੱਲ, ਜੇ ਤੁਸੀਂ ਦਵਾ ਦਵ ਸਬਸਕ੍ਰਾਈਬਰ ਕਰਨਾ ਚਾਹੁੰਦੇ ਨਾ ਆਪਣੇ ਪੂਰੇ, ਤੇ ਜਿੱਦਾਂ ਤੁਹਾਡਾ ਵਾਚ ਟਾਈਮ ਕਈਆਂ ਦਾ ਵੀਰਾਂ ਦਾ ਪੂਰਾ ਹੋ ਚੁੱਕਾ ਹੁੰਦਾ ਵਾ ਤੇ ਸਬਸਕ੍ਰਾਈਬਰਾਂ ਦੀ ਕਮੀ ਆ, ਫਿਰ ਮੇਰਾ ਉਹ ਵੀਰ ਸ਼ਾਰਟ ਵੀਡੀਓ ਪਾਓ, ਕਿਉਂ ਵੀ ਸ਼ਾਰਟ ਤੇ ਬਹੁਤ ਜ਼ਿਆਦੀਆਂ ਵਾਇਰਲ ਹੁੰਦੀਆਂ ਵਾ। ਸ਼ਾਰਟ ਵੀਡੀਓ ਤੇ ਤੁਹਾਨੂੰ ਸਬਸਕ੍ਰਾਈਬਰ ਵੀ ਵਧੀਆ ਮਿਲਦੇ ਆ ਤੇ ਵਿਊ ਵੀ ਤੁਹਾਨੂੰ ਵਧੀਆ ਮਿਲਣਗੇ, ਠੀਕ ਆ।
ਬਾਕੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਸੀ, ਕਈ ਕਹਿਣਗੇ ਐਵੇਂ ਮਾਰੀ ਜਾਂਦੇ ਜਬਲੀਆਂ ਜਬਲੀਆਂ, ਪਰ ਜਿਹਨੂੰ ਜਿਹੜਾ YouTube ਵਾਲਾ ਚਲਾਉਂਦਾ ਬੰਦਾ, ਉਹਨੂੰ ਜਿਹੜਾ ਚੈਨਲ ਵਾ ਉਹਨੂੰ ਪਤਾ ਹੋਣੀ ਹੈ, ਇਹ ਨਿੱਕੀਆਂ ਗੱਲਾਂ ਹੀ ਬਹੁਤ ਵੱਡੀਆਂ ਵਾ, ਠੀਕ ਆ ਨਾ।
ਤੇ ਬਾਕੀ ਵੀਰ ਆਪਾਂ ਕਿਸੇ ਕੋ ਮਤਲਬ ਰਾਇ ਦੇ ਤੁਹਾਨੂੰ ਫ੍ਰੀ ਚ ਮਤਲਬ ਦੱਸਣ ਦੇ, ਕਿਉਂਕਿ ਸਾਡੀ ਸਾਡੇ ਨਾਲ ਹੋਈ ਬੀਤੀ ਆ ਤੇ ਆਪਾਂ ਤੁਹਾਨੂੰ ਤਾਂ ਦੱਸਣ ਦੇ ਆ ਕਿ ਤੁਹਾਡੇ ਨਾਲ ਨਾ ਉਹ ਹੋਵੇ, ਠੀਕ ਆ। ਤੇ ਆਪਾਂ ਕਿਸੇ ਕੋ ਪੈਸਾ ਨਹੀਂ ਲੈਣ ਦੇ ਕਿ ਤੁਹਾਡਾ ਚੈਨਲ ਦਾ ਹੱਲ ਕਰਾ ਦਾਂਗੇ ਤੁਹਾਡਾ, ਇਦਾਂ ਤੁਸੀਂ ਆਪਣੇ ਘਰ ਬੈਠੇ ਆਪ ਹੱਲ ਕਰ ਸਕਦੇ ਜੀ।
ਹਾਂਜੀ, ਚਲੋ ਠੀਕ ਆ ਜੀ, ਓਕੇ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ ਤੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਜੇ, ਗਾੜੀ ਵੀਡੀਓ ਜੇ ਤੁਹਾਨੂੰ ਕੋਈ ਚੀਜ਼ ਮੁਸ਼ਕਲ ਆਵੇ ਕੋਈ ਚੀਜ਼ ਦੀ। ਓਕੇ ਜੀ, ਬਾਏ ਬਾਏ।